ਮੇਰਾ ਬੇਟਾ ਸੀਗਾ ਜੀ, ਜਿਹੜਾ ਦੋ ਹਜ਼ਾਰ ਪੰਦਰਾਂ ਵਿੱਚ ਜਿਹੜਾ ਅ, ਰਿਹਾ ਨਹੀਂ ਇੱਥੇ ਸਾਡੇ ਕੋਲੇ, ਰੱਬ ਨੂੰ ਪਿਆਰਾ ਹੋ ਗਿਆ। ਉਹ ਬੜੇ ਧੱਕੇ ਖਾਧੇ ਅਸੀਂ, ਰੋਟੀ ਵੀ ਮੁੱਲ ਖਾਣੀ, ਚਾਹ ਵੀ ਮੁੱਲ ਪੀਣੀ। ਤੇ ਉਹ ਜਦੋਂ ਮੇਰਾ ਬੇਟਾ ਨਹੀਂ ਰਿਹਾ ਤਾਂ ਅਸੀਂ ਬੜੇ ਮਤਲਬ ਮੈਂਟਲੀ ਅਪਸੈਟ ਹੋ ਗਏ, ਮੈਂ ਤੇ ਮੇਰੀ ਵਾਈਫ। ਤੇ ਉਦੋਂ ਸਾਡੇ ਮਨ 'ਚ ਆਇਆ ਵੀ ਆਪਾਂ ਲੰਗਰ ਸ਼ੁਰੂ ਕਰੀਏ। ਅਸੀਂ ਹੌਲੀ ਹੌਲੀ ਸਾਡੀ ਟੀਮ ਬਣ ਗਈ, ਯਾਰ ਦੋਸਤ ਇਕੱਠੇ ਹੋ ਗਏ।
ਕਿ ਮੰਦਿਰ ਵਿੱਚ ਅਸੀਂ ਬਣਾਉਂਦੇ ਹਾਂ, ਇੱਥੇ ਆ ਕੇ ਲਿਆ ਕੇ ਵਰਤਾਉਂਦੇ ਹਾਂ। ਅ, ਏਕ ਪਿਤਾ ਏਕਸ ਕੇ ਹਮ ਬਾਰਿਕ ਹਾਂ ਜੀ। ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸੰਦੇਸ਼ ਦਿੰਦੇ ਹਾਂ ਵੀ ਇੱਦਾਂ ਅਸੀਂ ਮਿਲ ਕੇ ਇਕਜੁੱਟ ਹੋ ਕੇ ਜਦੋਂ ਅਸੀਂ ਅੱਗੇ ਵਧਾਂਗੇ ਤਾਂ ਸੰਸਾਰ ਵੀ ਸਾਡੀ ਸੋਭਾ ਕਰੇਗਾ ਜੀ। ਮੇਰਾ ਨਾਮ ਸਰਦਾਰ ਗੁਰਦੇਵ ਸਿੰਘ।
ਠੀਕ ਹੈ, ਤੁਸੀਂ ਕੰਮ ਕਰਦੇ ਹੋ?
ਅਸੀਂ ਮੈਂ ਰੇਲ ਕੋਚ ਫੈਕਟਰੀ ਤੋਂ as a senior section engineer retire ਹੋਇਆ ਜੀ।
ਜੀ।
ਤੋਂ ਅਸੀਂ ਲੰਗਰ ਸੇਵਾ ਵਿੱਚ ਮਿਲ ਕੇ ਸੇਵਾ ਕਰਦੇ ਹਾਂ ਜੀ।
ਜਿਸ ਤਰ੍ਹਾਂ ਹੁਣ ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਕਿੱਦਾਂ ਦਾ ਲੱਗ ਰਿਹਾ ਸੇਵਾ ਕਰਕੇ?
ਸਾਨੂੰ ਬਹੁਤ ਚੰਗਾ ਲੱਗਦਾ। ਗੁਰੂ ਸਾਹਿਬ ਨੇ ਸਾਨੂੰ ਸਾਂਝੀਵਾਲਤਾ ਦਾ ਉਪਦੇਸ਼ ਬਖਸ਼ਿਆ ਵਾ ਤੇ ਸਾਰੇ ਆਪਾਂ ਸਾਂਝੇ ਹਾਂ, ਆਪਣੇ ਭੈਣ ਭਰਾ ਵਾ, ਤੋਂ ਇਹ ਲੰਗਰ ਅਸੀਂ ਸ਼ੇਅਰ ਕਰਦੇ ਹਾਂ, ਤਿਆਰ ਕਰਦੇ ਉੱਥੇ ਮੰਦਿਰ ਵਿੱਚ ਆਪਾਂ ਤਿਆਰ ਕਰਦੇ ਹਾਂ ਜੀ, ਤੇ ਇੱਥੇ ਇਕੱਠੇ ਹੋ ਕੇ ਅੱਗੇ ਵਰਤਾਉਂਦੇ ਹਾਂ।
ਹਾਂ ਹਾਂ
ਛਕਣ ਵਾਲੇ ਆਉਂਦੇ ਆ, ਛਕਦੇ ਆ ਤੇ ਸੇਵਾ ਦੇ ਵਿੱਚ ਸਾਰੇ ਖੁਸ਼ੀ ਹਾਸਲ ਕਰਦੇ ਆ। ਇਹ ਵੀ ਸਾਡੇ ਨਾਲ EMPLOYEE ਆ ਜਿਹੜੇ ਛੁੱਟੀ ਤੋਂ ਬਾਅਦ ਸਾਡੇ ਨਾਲ ਸਹਿਯੋਗ ਕਰਦੇ।
ਕਹਿਣ ਮਤਲਬ ਤੁਸੀਂ ਹਿੰਦੂ ਸਿੱਖ ਏਕਤਾ ਦੀ ਇੱਕ ਮਿਸਾਲ ਵੀ ਜਿਹੜੀ ਆ ਉਹ ਪੇਸ਼ ਕਰ ਰਹੇ ਆ ਕਿ ਅ, ਮੰਦਿਰ ਦੇ ਵਿੱਚ ਜਿਹੜਾ ਵਾ ਲੰਗਰ ਜਿਹੜਾ ਉਹ ਤਿਆਰ ਹੁੰਦਾ ਹੈ।
ਹਾਂਜੀ, ਇਹ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਸਾਂਝੀਵਾਲਤਾ ਦਾ ਇੱਕ ਪ੍ਰੈਕਟੀਕਲ ਸਾਡਾ ਹੈਗਾ ਕਿ ਮੰਦਿਰ ਵਿੱਚ ਅਸੀਂ ਬਣਾਉਂਦੇ ਹਾਂ, ਇੱਥੇ ਆ ਕੇ ਲਿਆ ਕੇ ਵਰਤਾਉਂਦੇ ਹਾਂ ਤੇ ਬੜੀ ਖੁਸ਼ੀ ਨਾਲ ਸਾਨੂੰ ਸਾਡਾ ਇੱਕ ਪਰਿਵਾਰ, ਸਾਂਝਾ ਪਰਿਵਾਰ ਹੈ ਜੀ ਸਾਡਾ।
ਤੇ ਤੁਹਾਨੂੰ ਕਿੰਨੀ ਦੇਰ ਹੋ ਗਈ ਹੈ ਇਸ ਅ, ਅ, ਸੰਸਥਾ ਨਾਲ ਜੁੜੇ?
ਸੰਸਥਾ ਦੇ ਵਿੱਚ ਪਿਛਲੇ ਦੋ ਕੁ ਸਾਲ ਤੋਂ ਤਾਂ ਮੈਂ ਲਗਾਤਾਰ ਜੁੜਿਆ ਜੀ। ਪਹਿਲਾਂ ਮੈਂ ਇੱਥੇ EMPLOYEE ਸੀ ਤੋਂ ਟਾਈਮ ਤੇ ਮੁਤਾਬਕ ਆਉਂਦੇ ਸੀ।
ਅ, ਠੀਕ ਹੈ, ਤੇ ਸੰ- ਕੋਈ ਆਮ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ ਨੂੰ?
ਹਾਂਜੀ, ਅਸੀਂ ਉਹਦਾ ਵੀ ਜੀ ਸਾਰੇ ਅਸੀਂ ਅ, ਏਕ ਪਿਤਾ ਏਕਸ ਕੇ ਹਮ ਬਾਰਿਕ ਹਾਂ ਜੀ, ਤੋਂ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਦੁੱਖ ਸੁੱਖ ਦੀ ਸਾਂਝ ਹੈ। ਇਹੀ ਭਾਈਚਾਰਾ ਸਾਡਾ ਤੇ ਇਹੀ ਸਾਡੇ ਵੱਡਿਆਂ ਦੀ ਸਿੱਖਿਆਵਾਂ ਵੀ ਆ, ਜਿਹਨਾਂ ਸਾਨੂੰ ਮਿਲ ਕੇ ਅਸੀਂ ਖੁਸ਼ੀ ਹਾਸਲ ਕਰਦੇ ਹਾਂ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸੰਦੇਸ਼ ਦਿੰਦੇ ਹਾਂ ਵੀ ਇੱਦਾਂ ਅਸੀਂ ਮਿਲ ਕੇ ਇਕਜੁੱਟ ਹੋ ਕੇ ਜਦੋਂ ਅਸੀਂ ਅੱਗੇ ਵਧਾਂਗੇ ਤਾਂ ਸੰਸਾਰ ਵੀ ਸਾਡੀ ਸੋਭਾ ਕਰੇਗਾ ਜੀ।
ਤੇ ਇਹ ਮੰਦਿਰ ਹੈ ਕਿੱਥੇ ਜਿੱਥੇ ਲੰਗਰ ਤਿਆਰ ਹੁੰਦਾ?
ਇਹ ਰੇਲ ਕੋਚ ਫੈਕਟਰੀ ਬਿਲਕੁਲ ਗੇਟ ਦੇ ਸਾਹਮਣੇ ਮੰਦਿਰ ਹੈ ਜੀ, ਔਰ ਇਹ ਜਦੋਂ ਤੋਂ ਆਸੀਆ ਬਣਿਆ ਸ਼ੁਰੂ ਤੋਂ ਲੈ ਕੇ ਮੰਦਰ ਚੱਲ ਰਿਹਾ ਨਾਲ ਨਾਲ, ਤੋਂ ਉਦੋਂ ਤੋਂ ਲੈ ਕੇ ਸੇਵਾਵਾਂ ਵੀ ਚੱਲ ਰਹੀਆਂ। ਸੇਵਾ ਸਾਡੀ ਲਗਭਗ ਪੰਦਰਾਂ ਸੋਲਾਂ ਤੋਂ ਆਰੰਭ ਹੋਈ ਹੈ ਜੀ, ਤੋਂ ਪਹਿਲਾਂ ਤੋਂ ਚੱਲਦਾ ਸੀ, ਪਰ ਜੋ ਐਫੀਸ਼ੀਐਂਟਲੀ ਅਸੀਂ ਜਿਹੜਾ ਵਾ ਉਹ ਕੀ ਕਰਨਾ ਚੱਲ ਰਿਹਾ, ਸੋਲਾਂ ਤੋਂ ਲਗਾਤਾਰ ਚੱਲ ਰਿਹਾ ਜੀ ਇਹ।
ਮੇਰਾ ਨਾਮ ਜਨਕਰਾਜ ਹੈਗਾ ਜੀ।
ਠੀਕ ਹੈ, ਇਹ ਤੁਸੀਂ
ਮੈਂ ਰਿਟਾਇਰਡ ਰਿਟਾਇਰਡ ਹੈਗਾ ਆਰਸੀਐਫ ਤੋਂ। ਮੈਨੂੰ ਸੋਲਾਂ ਸਾਲ ਹੋ ਗਏ ਰਿਟਾਇਰਡ ਹੋਏ।
ਠੀਕ ਹੈ, ਇੱਥੇ ਕਾਫੀ ਜਿਹੜੇ ਅਹ, ਤੁਹਾਡੀ ਟੀਮ ਦੇ ਜਿਹੜੇ ਮੈਂਬਰ ਆ, ਇਹ ਕਾਫੀ ਜਿਹੜੇ ਰਿਟਾਇਰ ਆ ਜੀ ਇਹ ਰੇਲਵੇ ਚ ਹੋਏ ਹੋਏ?
ਹਾਂਜੀ, ਰੇਲਵੇ ਤੋਂ ਰਿਟਾਇਰਡ ਹੋਏ ਨੇ, ਕੁਝ ਦੂਸਰੇ ਵੀ ਹੈਗੇ ਨੇ।
ਅਹ, ਠੀਕ ਹੈ, ਤੇ ਇਹ ਕਿਸ ਤਰ੍ਹਾਂ ਪਲਾਨ ਆਇਆ ਕਿ ਜਿਹੜਾ ਵਾ ਅਹ, ਗਰੀਬਾਂ ਨੂੰ ਜਿਹੜਾ ਵਾ ਉੱਥੇ ਸਿਵਲ ਹਸਪੀਟਲ 'ਚ ਰੋਟੀ ਪਹੁੰਚਾਈ ਜਾਵੇ ਤੇ ਖਵਾਈ ਜਾਵੇ, ਕਿਸ ਤਰ੍ਹਾਂ ਪਲਾਨ ਬਣਿਆ ਤੁਹਾਡਾ?
ਹਾਂਜੀ, ਇਹ ਦੇਖੋ, ਹਿਸਟਰੀ ਤਾਂ ਬੜੀ ਲੰਬੀ ਹੈਗੀ ਹੈ, ਦੱਸਣਾ ਵੀ ਜ਼ਰੂਰੀ ਹੈ ਕਿ ਸਾਡਾ ਇੱਕ ਮੈਂਬਰ ਐਸਾ ਦਾ ਹੈਗਾ ਜਿਹਨੂੰ ਬੜਾ ਹੀ ਪਰੇਸ਼ਾਨ ਸੀ।
ਯਾਨੀ ਕਿ ਉਹ ਉਹਦੀ ਇੱਕ ਔਲਾਦ ਸੀਗੀ, ਲੜਕਾ ਸੀ, ਬੜਾ ਸੀਗਾ, ਮਾਲਕ ਨੇ ਉਹਨੂੰ ਆਪਣੇ ਆਪ ਖਿੱਚ ਲਿਆ ਪਿੱਛੇ, ਠੀਕ ਹੈ। ਉਹਦੀ ਬੇਸ ਤੇ ਅਸੀਂ ਇਹ ਇਹ ਲੰਗਰ ਕਰ ਰਹੇ ਹਾਂ, ਠੀਕ ਹੈ ਜੀ। ਤੇ ਅੱਜ ਉਹ ਪਰਮਾਤਮਾ ਨੇ ਉਹਨੂੰ ਬਹੁਤ ਕੁਝ ਦਿੱਤਾ ਹੈਗਾ ਤੇ ਉਸ ਮਾਲਕ ਦੀ ਦੇਣ ਨਾਲ ਇਹਨੂੰ ਫਿਰ ਦੁਬਾਰਾ ਜਿਹੜਾ ਲੜਕਾ ਦਿੱਤਾ ਹੈਗਾ। ਅਸੀਂ ਉਸ ਚੀਜ਼ ਨਾਲ ਬੜੇ ਖੁਸ਼ ਹੈਗੇ ਹਾਂ, ਠੀਕ ਹੈ। ਜਿਸ ਨੇ ਲੰਗਰ ਚਲਾਇਆ ਨਾ, ਅਸੀਂ ਕਹਿੰਦੇ ਕਿ ਉਹਦੀ ਉਮਰ ਹੋਰ ਦੁੱਗਣੀ ਤੋਂ ਦੁੱਗਣੀ ਪਰਮਾਤਮਾ ਉਹਦੀ ਲੰਬੀ ਕਰੇ ਤੇ ਗਰੀਬਾਂ ਦੀ ਸੇਵਾ ਕਰਦਾ ਰਹੇ।
ਇਹ ਇੰਨੀ ਦੇਰ ਦਾ ਤੁਸੀਂ ਅਹ, ਲੰਗਰ ਸਟਾਰਟ ਕੀਤਾ ਵਾ ਜਿਹੜਾ, ਅਹ, ਕਿਹੜੇ ਕਿ- ਜਨਵਰੀ ਕਿਹੜੇ ਤਰੀਕ ਨੂੰ?
ਇੱਕ ਜਨਵਰੀ ਸੋਲਾਂ ਤੋਂ ਕੀਤਾ ਸੀ, ਸੋਲਾਂ ਤੋਂ।
ਸੋਲਾਂ ਤੋਂ। ਤੇ ਇਹ ਜਿਹੜਾ ਸਾਰਾ ਖਰਚ ਕਿਸ ਤਰ੍ਹਾਂ ਅਹ, ਚੱਕਦੇ ਹੋ ਤੁਸੀਂ, ਕਿਉਂਕਿ ਖਰਚ ਵੀ ਆ ਜਾਂਦਾ ਹੋਣਾ ਵਾ?
ਇਹ ਪਹਿਲੇ ਜਿਹੜਾ ਖਰਚ ਹੀ ਸਿਰਫ ਉਸ ਲੜਕੇ ਨੇ ਚੁੱਕਿਆ ਕਿ ਜਿਹਦਾ ਹੀ ਇਹ ਪ- ਪਰਿਵਾਰ ਦੇ ਨਾਲ ਸੰਬੰਧ ਸੀ। ਬਾਕੀ ਫਿਰ ਲੋਕਾਂ ਦੇ ਸਹਿਯੋਗ ਨਾਲ ਬਹੁਤ ਕੁਛ ਆ ਰਿਹਾ। ਅਸੀਂ ਕਹਿੰਦੇ ਕਿ ਇਸੇ ਤਰ੍ਹਾਂ ਸਹਿਯੋਗ ਨਾਲ ਆਉਂਦਾ ਰਹੇ ਤੇ ਸਾਡੀ ਸੇਵਾ ਜਿਹੜੀ ਆ ਗਰੀਬਾਂ ਨੂੰ ਜਾਂਦੀ ਰਹੇ। ਤੇ ਉਸ ਲੜਕੇ ਨੇ ਨਾ ਮਰੀਜ਼ਾਂ ਦੀ ਸੇਵਾ ਵੀ ਕੀਤੀ ਹੈ, ਘਰ ਜਾ ਕੇ ਵੀ ਕੀਤੀ ਹੈ ਤੇ ਲੜਕੀਆਂ ਦੇ ਵਿਆਹ ਵੀ ਕੀਤੇ ਉਸ ਲੜਕੇ ਨੇ। ਅਸੀਂ ਉਸ ਲੜਕੇ ਨਾਲ ਇੰਨੇ ਤੋਂ ਖੁਸ਼ ਹੈਗੇ ਆ ਕਿ ਜਿਹੜਾ ਪਰਮਾਤਮਾ ਨੂੰ ਸਭ ਕੁਝ ਦੇਵੇ ਤੇ ਸਾਡੀ ਦੁਆਵਾਂ ਉਹਦੇ ਨਾਲ ਰਹੇ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰ ਰਾਜਕੁਮਾਰ ਹੈ ਜੀ।
ਅਹ, ਠੀਕ ਹੈ, ਇਹ ਕੀ ਕੰਮ ਕਰਦੇ ਹੋ?
ਮੈਂ ਰੇਲਵੇ ਤੋਂ ਰਿਟਾਇਰ ਹਾਂ ਜੀ, ਜਨਵਰੀ ਦੋ ਹਜ਼ਾਰ ਤੋਂ ਦੋ ਹਜ਼ਾਰ ਤੇਈ ਚ ਰਿਟਾਇਰ ਹੋਇਆ ਸੀ।
ਠੀਕ ਹੈ। ਇਹ ਇਹ ਅਹ, ਜਿਹੜਾ ਤੁਸੀਂ ਅਹ, ਕੰਮ ਕਰਦੇ ਹੋ ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਅਹ, ਖਾਣਾ ਜਿਹੜਾ ਖਿਲਾਉਂਦੇ ਹੋ ਅਹ, ਗਰੀਬਾਂ ਨੂੰ, ਤੇ ਇਹ ਅਹ, ਕਿਸ ਤਰ੍ਹਾਂ ਸ਼ੁਰੂ ਕੀਤਾ, ਕਦੋਂ ਤੁਸੀਂ ਇਹ ਸ਼ੁਰੂ ਕੀਤਾ ਸੀਗਾ?
ਹਾਂਜੀ। ਇਹ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਅਸੀਂ ਸ਼ੁਰੂ ਕੀਤਾ ਸੀ ਤੇ ਜਿਹੜਾ ਅੱਜ ਤਰੀ ਅੱਜ ਦੇ ਦਿਨ ਤੱਕ ਚੱਲ ਰਿਹਾ ਵਾ। ਤੇ ਅਸੀਂ ਹਫਤੇ 'ਚ ਦੋ ਦਿਨ ਬਣਾਉਂਦੇ ਆ, ਮੰਗਲਵਾਰ ਤੇ ਸ਼ੁੱਕਰਵਾਰ ਬਣਾਉਂਦੇ ਆ। ਇੱਥੇ ਬਣਾ ਕੇ ਤੇ ਆਪਣਾ ਸਿਵਲ ਹਸਪੀਟਲ ਅਸੀਂ ਲੈ ਕੇ ਜਾਂਦੇ ਆ ਤੇ ਉੱਥੇ ਪੇਸ਼ੈਂਟਾਂ ਨੂੰ ਅਸੀਂ ਦਿੰਦੇ ਆ।
ਤੇ ਇਹ ਕਿ- ਕਿੰਨੇ ਕੁ ਜਾਣਾ ਜੀ ਤੁਹਾਡੀ ਟੀਮ ਆ ਇਹ?
ਸਾਡੇ ਇੱਕ ਟੀਮ ਵਿੱਚ ਘੱਟੋ ਘੱਟ ਡੇਢ ਸੌ ਮੈਂਬਰ ਹੈ ਜੀ। ਤੇ ਇਸ ਟੀਮ ਦੇ ਵਿੱਚ ਲੰਗਰ ਜਿਹੜੇ ਵਿੱਚ ਸਾਰੇ ਬੰਦੇ ਤਾਂ ਨਹੀਂ ਆਉਂਦੇ ਹੈਗੇ, ਉਹਦੇ ਵਿੱਚ ਪੰਦਰਾਂ ਜਾਂ ਵੀਹ ਬੰਦੇ ਆ ਜਾਂਦੇ ਆ, ਜਿਹਦੇ ਨਾਲ ਅਸੀਂ ਲੰਗਰ ਪ੍ਰਿਪੇਅਰ ਕਰਦੇ ਆ, ਆਪਣੇ ਆਪ ਪ੍ਰਿਪੇਅਰ ਕਰਦੇ ਆ ਤੇ ਆਪੇ ਆਪ ਹੀ ਵੰਡ ਕੇ ਆਉਂਦੇ ਆ ਉੱਥੇ।
ਇਹ ਲੰਗਰ ਜਿਹੜਾ ਤੁਸੀਂ ਬਣ- ਅਹ ਆਪ ਬਣਾਉਂਦੇ ਹੋ ਜਾਂ ਬਾਹਰੋਂ ਕਿਸੇ ਢਾਬੇ ਤੋਂ ਲੈ ਲੈਂਦੇ ਹੋ?
ਇਹ ਸਾਡਾ ਜੀ ਟੀਮ ਵਰਕ ਹੈਗਾ, ਅਸੀਂ ਆਪ ਹੀ ਖੁਦ ਬਣਾਉਂਦੇ ਆ, ਆਪ ਹੀ ਸਾਰਾ ਮਟੀਰੀਅਲ ਲੈ ਕੇ ਆਉਂਦੇ ਆ ਬਾਜ਼ਾਰ ਦੇ ਵਿੱਚੋਂ। ਜੋ ਸਾਨੂੰ ਵਧੀਆ ਮਟੀਰੀਅਲ ਲੱਗਦਾ ਵਾ ਉਹ ਅਸੀਂ ਲੈ ਕੇ ਆਉਂਦੇ ਆ, ਜਿਵੇਂ ਸਬਜ਼ੀਆਂ ਬਣਾਉਂਦੇ ਆ, ਦਾਲਾਂ ਬਣਾਉਂਦੇ ਆ, ਦਲੀਆ, ਖਿਚੜੀ, ਦੁੱਧ ਤੇ ਚਾਹ, ਇਹ ਸਾਰਾ ਮ- ਅਸੀਂ ਜਿਹੜਾ ਲੰਗਰ ਵਿੱਚ ਬਣਾ ਕੇ ਅਸੀਂ ਲੈ ਕੇ ਜਾਂਦੇ ਆ ਉਹਨਾਂ ਨੂੰ।
ਦੁੱਧ।
ਤੇ ਕਿੰਨੇ ਕੁ ਅਹ ਕਿੰਨੇ ਕੁ ਬੰਦਿਆਂ ਦਾ ਜਿਹੜਾ ਇਹ ਲੰਗਰ ਹੁੰਦਾ?
ਇਹ ਘੱਟੋ ਘੱਟ ਡੇਢ ਸੌ ਬੰਦੇ ਦਾ ਲੰਗਰ ਅਸੀਂ ਲੈ ਕੇ ਜਾਂਦੇ ਆ ਜੀ।
ਡੇਢ ਸੌ ਦਾ। ਇਹ ਰੋਜ਼ਾਨਾ ਤੁਸੀਂ ਲੈ ਕੇ ਜਾਂਦੇ ਹੋ ਕਿ ਦਿਨ ਰੱਖੇ ਹੋਏ ਆ?
ਦਿਨ ਦੋ ਰੱਖੇ ਹੋਏ ਜੀ, ਮੰਗਲਵਾਰ ਤੇ ਸ਼ੁੱਕਰਵਾਰ ਅਸੀਂ ਲੈ ਕੇ ਜਾਂਦੇ ਆ, ਦੋ ਦਿਨ ਹੀ ਲੈ ਕੇ ਜਾਂਦੇ ਆ ਜੀ।
ਠੀਕ।
ਮੇਰਾ ਨਾਮ ਸਤਪਾਲ ਹੈ ਜੀ।
ਤੇ ਤੁਸੀਂ ਕਰਦੇ ਨੇ?
ਮੈਂ ਆਰਸੀਐਫ ਕਪੂਰਥਲਾ ਤੋਂ ਰਿਟਾਇਰ ਹੋਇਆ ਜੀ, ਰੇਲਵੇ ਤੋਂ।
ਤੇ ਜਿਹੜੇ ਤੇ ਤੁਹਾਡੀ ਟੀਮ ਦੇ ਮੈਂਬਰ ਹੈ, ਇਹ ਜ਼ਿਆਦਾਤਰ ਆਰਸੀਐਫ ਦੇ ਵਿੱਚੋਂ ਰਿਟਾਇਰ ਹੋਏ ਹੋਏ ਹੈ?
ਹਾਂਜੀ ਹਾਂਜੀ, ਸਾਰੇ ਤਕਰੀਬਨ ਤਕਰੀਬਨ ਸਾਰੇ ਰਿਟਾਇਰਮੈਂਟ ਹੀ ਵਾਲੇ ਹੈ ਜੀ।
ਰਿਟਾਇਰਮੈਂਟ ਤੋਂ ਬਾਅਦ ਭਲੇ ਦਾ ਜਿਹੜਾ ਕੰਮ ਕਰਦੇ ਹੋ ਤੁਸੀਂ, ਅਹ, ਸਿਵਲ ਹਸਪੀਟਲ ਦੇ ਵਿੱਚ ਜਿਹੜੇ ਹੈ, ਅਹ, ਗਰੀਬ ਜਿਹੜੇ ਲੋਕ ਉੱਥੇ, ਉਹਨਾਂ ਨੂੰ ਤੁਸੀਂ ਰੋਟੀ ਖਵਾਉਂਦੇ ਹੋ?
ਹਾਂਜੀ ਹਾਂਜੀ, ਉਹਨਾਂ ਵਾਸਤੇ ਅਸੀਂ ਇੱਥੋਂ ਮੰਗਲਵਾਰ ਤੇ ਸ਼ੁੱਕਰਵਾਰ ਲੰਗਰ ਤਿਆਰ ਆਪ ਕਰਕੇ ਤੇ ਅਸੀਂ ਉੱਥੇ ਲੈ ਕੇ ਜਾਂਦੇ ਹਾਂ।
ਤੇ ਜੇ ਅਹ, ਮੰਗਲਵਾਰ ਤੇ ਸ਼ੁੱਕਰਵਾਰ ਇਹ ਕਿਹੜੀ ਕਿਹੜੀ ਅਹ, ਚੀਜ਼ ਜਿਹੜੀ ਹੈ ਬਣਾਉਂਦੇ ਹੋ ਤੁਸੀਂ, ਜਿਹੜੀ ਉਹ ਲੈ ਕੇ ਜਾਂਦੇ ਹੋ?
ਅਸੀਂ ਮੰਗਲਵਾਰ ਸ਼ੁੱਕਰਵਾਰ ਤਕਰੀਬਨ ਅਲੱਗ-ਅਲੱਗ ਦਲੀਆ, ਖਿਚੜੀ ਜਾਂ ਖੀਰ ਵਗੈਰਾ ਵੀ ਲੈ ਕੇ ਜਾਂਦੇ ਹਾਂ। ਕਈ ਵਾਰੀ ਕੜਾਹ ਬਣਦਾ ਜਾਂ ਅਲੱਗ-ਅਲੱਗ ਸਬਜ਼ੀਆਂ ਬਣਾ ਕੇ ਖੜਦੇ ਹਾਂ। ਹਰ ਵਾਰੀ ਅਸੀਂ ਮਤਲਬ ਕੋਈ ਨਵੀਂ ਤੋਂ ਨਵੀਂ ਚੀਜ਼ ਬਣਾ ਕੇ ਖੜਦੇ ਹਾਂ ਉਹਨਾਂ ਮਰੀਜ਼ਾਂ ਵਾਸਤੇ, ਜਿਹੜੀ ਮਰੀਜ਼ਾਂ ਦੇ ਵਾਸਤੇ ਜ਼ਰੂਰੀ ਚਾਹੀਦੀ ਹੋਵੇ।
ਠੀਕ ਹੈ। ਤੇ ਅਹ, ਇਹ ਸੰਸਥਾ ਜਿਹੜੀ ਆ, ਇਹ ਕੋਈ ਨਾਮ ਵੀ ਰੱਖਿਆ ਸੰਸਥਾ ਦਾ, ਕਿਸ ਤਰ੍ਹਾਂ?
ਇਹ ਅਸੀਂ ਆਪਣੇ ਅਹ, ਲੰਗਰ ਸੇਵਾ ਸੁਸਾਇਟੀ ਰੱਖੀ ਹੋਈ ਹੈ, ਆਰਸੀਐਫ।
ਠੀਕ ਹੈ, ਲੰਗਰ ਸੇਵਾ।
ਹਾਂਜੀ।
ਤੇ ਇਹ ਲੈ ਕੇ ਕਿੰਨੇ ਵਜੇ ਜਾਂਦੇ ਹੋ ਸਿਵਲ ਹਸਪੀਟਲ?
ਅਸੀਂ ਲੰਗਰ ਜਿਹੜਾ ਹੈ ਉਹ ਤਕਰੀਬਨ ਅਸੀਂ ਅਹ, ਤਿੰਨ ਕੁ ਵਜੇ ਸ਼ੁਰੂ ਕਰਦੇ ਹਾਂ ਤੇ ਪੰਜ ਸਵਾ ਪੰਜ ਵਜੇ ਅਸੀਂ ਲੈ ਕੇ ਚੱਲ ਜਾਂਦੇ ਹਾਂ ਉੱਥੇ।
ਤੇ ਕਿੰਨੇ ਕੁ ਬੰਦਿਆਂ ਦਾ ਲੰਗਰ ਹੁੰਦਾ ਹੈ?
ਅਸੀਂ ਤਕਰੀਬਨ ਮਤਲਬ ਡੇਢ ਸੌ ਬੰਦੇ ਦਾ ਜਿਹੜਾ ਲੰਗਰ ਅਸੀਂ ਤਿਆਰ ਕਰਦੇ ਹਾਂ ਇੱਥੇ। ਹਾਂਜੀ।
ਇਹ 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 ਪੈਕਟ ਬਣਾਉਂਦੇ ਹੋ ਕਿ ਕਿਸ ਤਰ੍ਹਾਂ?
ਹਾਂਜੀ।
ਪੈਕਟ ਬਣਾਉਂਦੇ ਹੋ ਕਿ ਬਿਠਾ ਕੇ ਖਿਲਾਉਂਦੇ ਹੋ ਉੱਥੇ?
ਨਹੀਂ ਨਹੀਂ, ਅਸੀਂ ਉੱਥੇ ਬਕਾਇਦਾ ਸਾਰਾ ਉੱਥੇ ਸਿਸਟਮ ਰੱਖਿਆ, ਥਾਲ ਰੱਖੇ ਆ, ਟਾਟ ਰੱਖੇ ਵਿਛਾ ਕੇ, ਸਾਰਾ ਪਾਣੀ ਦਾ ਅਰੇਂਜਮੈਂਟ ਸਾਰਾ ਅਸੀਂ ਉੱਥੇ ਆਪੇ ਕਰਕੇ ਰੱਖਿਆ।
ਠੀਕ ਹੈ। ਤੇ ਕਿੰਨਾ ਕੁ ਖਰਚਾ ਆ ਜਾਂਦਾ ਹੈ?
ਖਰਚਾ ਇੱਥੇ ਕੋਈ ਪੈਂਤੀ ਸੌ ਰੁਪਏ ਦਾ ਜਿਹੜਾ ਟੋਟਲ ਖਰਚਾ ਸਾਡਾ ਹੁੰਦਾ ਵਾ।
ਆ ਇਹ ਹਫ਼ਤੇ ਦੋ ਦਿਨ ਜਿਹੜਾ ਲਾਉਂਦੇ ਹੋ?
ਹਾਂਜੀ ਹਾਂਜੀ, ਇੱਕ ਵਾਰੀ ਦਾ, ਮੰਗਲਵਾਰ ਤੇ ਸ਼ੁੱਕਰਵਾਰ ਇੱਕ ਵਾਰੀ ਪੈਂਤੀ ਸੌ ਰੁਪਏ ਖਰਚਾ ਉਹਦਾ ਮੰਗਲਵਾਰ ਦਾ, ਤੇ ਪੈਂਤੀ ਸੌ ਇੱਕ ਲੰਗਰ ਦਾ ਖਰਚਾ ਸਾਡਾ ਪੈਂਤੀ ਸੌ ਰੁਪਏ ਦਾ ਹੈ।
ਇੱਕ ਲੰਗਰ ਦਾ ਖਰਚਾ।
ਠੀਕ ਹੈ। ਤੇ ਜੇ ਗੱਲ ਕਰੀਏ ਰਿਟਾਇਰਮੈਂਟ, ਜਿੰਨੇ ਵੀ ਤੁਹਾਡੀ ਟੀਮ ਦੇ ਹੈਗੇ ਆ, ਉਹ ਰਿਟਾਇਰਮੈਂਟ ਤੋਂ ਬਾਅਦ ਆਪਣੇ ਜਿਹੜੇ ਕੁਝ, ਜੇ ਆਪਾਂ ਗੱਲ ਕਰੀਏ, ਹਿੱਸਾ ਵਿੱਚ ਪਾਉਂਦੇ ਆ ਤਾਂ ਹੀ ਇਹ ਚੱਲਦਾ ਜੀ?
ਹਾਂ, ਇਹ ਸਾਹਿਬ ਪਹਿਲਾਂ ਪਹਿਲਾਂ ਤਾਂ ਜੋ ਜਿਨ੍ਹਾਂ ਨੇ ਮਤਲਬ ਸਕੀਮ ਚਲਾਈ ਸੀ, ਇਹ ਲੰਗਰ ਸੇਵਾ ਜਿਹੜੀ ਸਾਡੀ ਚਲਾਈ ਸੀ, ਉਹ ਪਹਿਲਾਂ ਆਪ ਚਲਾਉਂਦੇ। ਹੁਣ ਬਾਬੇ ਦੀ ਕਿਰਪਾ ਹੀ ਆ ਵੀ ਆਪਣੇ ਆਪ ਹੀ ਲੋਕੀ ਸਹਿਯੋਗ ਕਰ ਰਹੇ ਆ ਤੇ ਸੇਵਾ ਆਪਣੇ ਆਪ ਦਿੰਦੇ। ਹੁਣ ਵੀ ਸਾਡੇ ਕੋਲ ਤਕਰੀਬਨ ਛੇ ਸੱਤ ਮਹੀਨੇ ਦੀ ਜਿਹੜੀ ਬੁਕਿੰਗ ਹੈਗੀ ਆ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਪਿੰਡ ਢੁੱਡੀਆਂ ਵਾਲੀ।
ਠੀਕ ਹੈ। ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਇੱਥੇ ਫਰੈਂਡ ਸੀਗਾ ਜੀ, ਦਾਖਲ ਸੀਗਾ ਇੱਥੇ। ਮੈਂ ਆਇਆ ਸੀਗਾ ਜੀ, ਮੈਂ ਦੇਖਿਆ ਇੱਥੇ ਲੰਗਰ ਆਪਣੇ ਵੀਰ ਬਹੁਤ ਵਧੀਆ ਛਕਾਉਂਦੇ ਆ ਜੀ। ਇੱਥੇ ਸਾਫ ਸਫਾਈ ਦਾ ਵੀ ਪੂਰਾ ਧਿਆਨ ਆ। ਇੱਥੇ ਮਤਲਬ ਲੰਗਰ ਛਕਾਉਂਦੇ ਆ, ਜਿਹੜੇ ਬੱਚ- ਮਤਲਬ ਨਹੀਂ ਬੱਚ- ਕਿਸੇ ਤੋਂ ਛਕਿਆ ਜਾਂਦਾ ਜੀ, ਪੈਸੇ ਦੇ ਕੇ ਬਾਹਰੋਂ ਔਖਾ ਹੋ ਜਾਂਦਾ ਜੀ। ਇੱਥੇ ਬਹੁਤ ਵਧੀਆ ਲੰਗਰ ਲਾਉਂਦੇ ਆ ਆਪਣੇ ਵੀਰ, ਹਫ਼ਤੇ 'ਚ ਦੋ ਦਿਨ ਇਹ ਲੰਗਰ ਛਕਾਉਂਦੇ ਆ ਜੀ। ਸਾਫ ਸਫਾਈ ਦਾ ਬਹੁਤ ਧਿਆਨ ਆ ਜੀ। ਜੇ ਅੰਦਰ ਵੀ ਵਾਰਡ 'ਚ ਜਿਨ੍ਹਾਂ ਨੂੰ ਪ੍ਰੋਬਲਮ ਆ, ਨਹੀਂ ਥੱਲੇ ਆਉਂਦੇ, ਉਹਨਾਂ ਵਾਸਤੇ ਵੀ ਪੈਕਿੰਗ ਦਿੱਤੀ ਜਾਂਦੀ ਹੈ ਜੀ। ਬਹੁਤ ਵਧੀਆ ਇਹਨਾਂ ਵਾਸਤੇ ਉਪਰਾਲਾ ਕੀਤਾ ਗਿਆ ਜੀ।
ਇਹ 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 ਹੁਣ ਜੇ ਵਾਰਡ ਦੇ ਵਿੱਚ ਤੁਹਾਡਾ ਕੋਈ ਅ, ਦੋਸਤ ਜਾਂ ਰਿਸ਼ਤੇਦਾਰ ਸੀਗਾ ਤੇ ਹੁਣ ਤੁਸੀਂ ਇੱਥੇ ਲੰਗਰ ਖਾਣਾ ਆਏ ਸੀ?
ਹਾਂਜੀ, ਮੈਂ ਛਕ ਲਿਆ ਜੀ ਤੇ ਮੈਂ ਆਪਣੇ ਬ੍ਰਦਰ।
ਠੀਕ ਹੈ। ਤੇ ਇਹ ਕਿਸ ਤਰ੍ਹਾਂ ਖਿਲਾਉਂਦੇ, ਕਿਸ ਤਰ੍ਹਾਂ ਵਾਂ?
ਬਹੁਤ ਵਧੀਆ, ਸਫਾਈ ਦਾ ਪੂਰਾ ਧਿਆਨ ਆ, ਪੰਗਤ 'ਚ ਬਹਿ ਕੇ ਲੰਗਰ ਛਕਾਉਂਦੇ ਆ ਜੀ। ਬਹੁਤ ਵਧੀਆ ਸ- ਪੰਗਤਾਂ 'ਚ ਬੈਠੇ ਹੋਏ ਆ, ਸਾਰੀ ਸੰਗਤ ਲੰਗਰ ਛਕਦੀ ਪਈ ਆ। ਬਹੁਤ ਵਧੀਆ ਇਹਨਾਂ ਦਾ ਉਪਰਾਲਾ ਜੀ। ਬਾਕੀ ਇਹਨਾਂ ਨੂੰ ਪ੍ਰਮਾਤਮਾ ਵਧੀਆ ਤਰੱਕੀ ਬਖਸ਼ੇ ਜੀ। ਬਹੁਤ ਵਧੀਆ ਕੰਮ ਇਹਨਾਂ ਦਾ ਜੀ, ਉਪਰਾਲਾ ਬਹੁਤ ਵਧੀਆ ਜੀ।
ਕੀ ਨਾਮ ਆਪਣਾ?
ਸੋਮਪ੍ਰੀਤ ਸਿੰਘ ਰਾਜੂ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਮੋਗੇ ਤੋਂ ਭਾਜੀ ਬਿਲੋਂਗ ਕਰਦਾ।
ਠੀਕ ਹੈ, ਤੇ ਕਪੂਰਥਲੇ ਇੱਥੇ ਕਿੱਥੇ ਰਹਿੰਦੇ ਹੋ?
ਮੈਂ ਭਾਜੀ ਰੇਲ ਕੋਚ ਫੈਕਟਰੀ ਜੌਬ ਕਰਦਾ ਜੀ ਆਰਸੀਐਫ ਦੇ ਵਿੱਚ।
ਜੀ, ਤੇ ਇੱਕ ਤਾਂ ਤੁਸੀਂ ਉਪਰਾਲਾ ਸ਼ੁਰੂ ਕੀਤਾ ਵਾ, ਇਹ ਕੀ ਉਪਰਾਲਾ ਵਾ?
ਭਾਜੀ ਇਹ ਨਾ ਅਸੀਂ ਇੱਕ ਲੰਗਰ ਸੇਵਾ ਸ਼ੁਰੂ ਕੀਤੀ ਸੀਗੀ, ਇੱਕ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਲੰਗਰ ਸ਼ੁਰੂ ਕੀਤਾ ਸੀ ਮਰੀਜ਼ਾਂ ਵਾਸਤੇ ਇੱਥੇ। ਇਹ ਸਿਵਲ ਹਸਪਤਾਲ ਕਪੂਰਥਲੇ ਮਰੀਜ਼ਾਂ ਵਾਸਤੇ ਲੰਗਰ ਲੱਗਦਾ ਜੀ ਇੱਥੇ ਤੇ ਇਹ ਲਗਾਤਾਰ ਹੀ ਹਰ ਮੰਗਲਵਾਰ ਤੇ ਸ਼ੁੱਕਰਵਾਰ ਰਾਤ ਦਾ ਖਾਣਾ ਅਸੀਂ ਬਣਾ ਕੇ ਲੈ ਕੇ ਆਉਂਦੇ ਹਾਂ ਜੀ।
ਜੀ। ਠੀਕ ਹੈ, ਤੇ ਜਿਸ ਤਰ੍ਹਾਂ ਅਹ, ਇਹ ਤੁਸੀਂ ਸ਼ਾਮ ਨੂੰ ਖਿਲਾਉਂਦੇ ਹੋ ਲੰਗਰ?
ਹਾਂਜੀ ਹਾਂਜੀ ਭਾਜੀ, ਤਿੰਨ ਕੁ ਵਜੇ ਸਾਡੇ ਨਾਲ ਦੇ ਬੰਦੇ ਜਿਹੜੇ ਰਿਟਾਇਰ ਪਰਸਨ ਆ ਜਾਂ ਜਿਹਨਾਂ ਦੀ ਡਿਊਟੀ ਨਾਈਟ ਹੁੰਦੀ ਆ ਜੀ, ਉਹ ਖਾਣਾ ਬਣਾਉਂਦੇ ਆ ਇੱਥੇ। ਅਸੀਂ ਫਿਰ ਡਿਊਟੀ ਆਫ ਕਰਨ ਤੋਂ ਬਾਅਦ ਇੱਥੇ ਸ- ਸਵਾ ਕੁ ਪੰਜ ਤੋਂ ਬਾਅਦ ਇੱਥੇ ਅ, ਵੰਡਣ ਆਉਂਦੇ ਹਾਂ ਜੀ ਲੰਗਰ ਇੱਥੇ ਬਣਾ ਕੇ ਆ।
ਕਹਿਣ ਦਾ ਮਤਲਬ ਅਹ, ਪਹਿਲੇ ਡਿਊਟੀ ਦਿੰਦੇ ਹੋ ਆਪਣੀ ਉੱਥੇ ਸਰਕਾਰੀ ਤੇ ਉਸ ਤੋਂ ਬਾਅਦ ਅਹ, ਇੱਥੇ ਜਿਹੜੇ
ਬਿਲਕੁਲ ਜੀ, ਬਿਲਕੁਲ ਬਿਲਕੁਲ। ਜੋ ਹਰ ਟਾਈਮ ਬਚਦਾ ਮਗਰੋਂ ਫਿਰ ਅਸੀਂ ਇਹ ਲੰਗਰ ਦੀ ਸੇਵਾ ਸ਼ੁਰੂ ਕੀਤੀ ਹੈ ਜੀ, ਸਮਾਜ ਸੇਵਾ।
ਠੀਕ ਹੈ, ਤੇ ਇਹ ਕਿੰਨੇ ਕੁ ਜਾਣੇ ਆ ਤੁਹਾਡੇ ਨਾਲ ਜੁੜੇ ਹੋਏ?
ਸਾਡੇ ਕੋਲੇ ਭਾਜੀ ਇਸ ਟਾਈਮ ਡੇਢ ਸੌ ਵਰ- ਅ, ਮਤਲਬ ਸਾਡੇ ਮੈਂਬਰ ਆ ਜੀ ਸਾਡੇ ਇਸ ਗਰੁੱਪ ਦੇ।
ਠੀਕ ਹੈ, ਇਹ ਸਾਰੇ ਇਹ ਸਾਰੇ ਅਹ, ਰੇਲ ਕੋਚ ਫੈਕਟਰੀ ਨਾਲ ਜਿਹੜੇ ਕੰਮ ਕਰਦੇ ਆ ਸਰਕਾਰੀ ਉਹਨਾਂ ਨਾਲ ਜੁੜੇ ਆ?
ਤੇ ਕੁਝ ਸਾਡੇ EMPLOYEES ਨੇ ਜੀ, ਕੁਝ ਨਾਲ ਦੇ ਪਿੰਡੋਂ ਸਾਡੇ ਯਾਰ ਦੋਸਤ ਆ, ਕੁਝ ਪੁਲਿਸ ਮੁਲਾਜ਼ਮ ਨੇ, ਇੱਦਾਂ ਆ। ਇੱਕ ਟੀਮ ਵਰਕ ਆ ਸਾਡਾ ਜੀ ਇਹ।
ਠੀਕ ਹੈ, ਤੇ ਇਹ ਕਿਸ ਤਰ੍ਹਾਂ ਤੁਹਾਡੇ ਦਿਮਾਗ 'ਚ ਆਇਆ ਕਿ ਅਹ, ਸਰਕਾਰੀ ਹਸਪੀਟਲ ਦੇ ਵਿੱਚ ਗਰੀਬਾਂ ਦੀ ਮਦਦ ਕੀਤੀ ਜਾਵੇ, ਕਿ ਲੰਗਰ ਜਿਹੜਾ ਉਹ ਸ਼ੁਰੂ ਕੀਤਾ ਜਾਵੇ?
ਭਾਜੀ ਬਹੁਤ ਲੰਮੀ ਹੈਗੀ ਸਟੋਰੀ, ਪਰ ਮੈਂ ਤੁਹਾਨੂੰ ਛੋਟੇ ਸ਼ਬਦ ਦੱਸਣ ਲੱਗਾ। ਮੇਰਾ ਬੇਟਾ ਸੀਗਾ ਜੀ ਜਿਹੜਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਅ, ਰਿਹਾ ਨਹੀਂ ਇੱਥੇ ਸਾਡੇ ਕੋਲੇ, ਰੱਬ ਨੂੰ ਪਿਆਰਾ ਹੋ ਗਿਆ। ਅਸੀਂ ਡੇਢ ਕੁ ਸਾਲ ਨਾ ਟ੍ਰੀਟਮੈਂਟ ਕਰਵਾਇਆ ਬੱਚੇ ਦਾ ਫੋਰਟੀ ਦੇ ਵਿੱਚ। ਉਹ ਬੜੇ ਧੱਕੇ ਖਾਧੇ ਅਸੀਂ, ਰੋਟੀ ਵੀ ਮੁੱਲ ਖਾਣੀ, ਚਾਹ ਵੀ ਮੁੱਲ ਪੀਣੀ, ਅਸੀਂ ਇਲਾਜ ਦੇ ਮੁੱਲ ਪਰ ਹੋਣਾ ਹੀ ਹੁੰਦਾ ਹਨਾ ਜੀ। ਤੇ ਉਹ ਜਦੋਂ ਮੇਰਾ ਬੇਟਾ ਨਹੀਂ ਰਿਹਾ ਤਾਂ ਅਸੀਂ ਬੜੇ ਮਤਲਬ ਮੈਂਟਲੀ ਅਪਸੈਟ ਹੋ ਗਏ, ਮੈਂ ਤੇ ਮੇਰੀ ਵਾਈਫ। ਫਿਰ ਉਦੋਂ ਸਾਡੇ ਮਨ 'ਚ ਆਇਆ ਵੀ ਆਪਾਂ ਲੰਗਰ ਸ਼ੁਰੂ ਕਰੀਏ। ਅਸੀਂ ਹੌਲੀ ਹੌਲੀ ਸਾਡੀ ਟੀਮ ਬਣ ਗਈ, ਯਾਰ ਦੋਸਤ ਇਕੱਠੇ ਹੋ ਗਏ, ਅਸੀਂ ਆਪਣੇ ਕੋਲੋਂ ਕਹਿਣ।
ਅਹ, ਕਹਿਣ ਦਾ ਮਤਲਬ ਜਿਸ ਤਰ੍ਹਾਂ ਬੇਟਾ ਤੁਹਾਡਾ ਐਡਮਿਟ ਰਿਹਾ ਹਸਪੀਟਲ ਦੇ ਵਿੱਚ, ਕਿ ਅਹ, ਉਹਨੂੰ ਦੇਖ ਕੇ ਤੁਸੀਂ ਸ਼ੁਰੂ ਕੀਤਾ ਕਿ ਇੱਥੇ ਜੇ ਆਪਾਂ ਹਸਪੀਟਲ ਦੇ ਵਿੱਚ ਅਹ, ਤੁਸੀਂ ਰਹਿ ਰਹੇ ਹੋ, ਕੋਈ ਮਰੀਜ਼ ਤੁਹਾਡਾ ਰਹਿ ਰਿਹਾ ਵਾ ਤੇ ਉਹ ਬਾਹਰੋਂ ਉਹਨੂੰ ਖਾਣਾ ਪੈਂਦਾ ਸੀ ਪੈਸੇ ਦੇ ਕੇ।
ਹਾਂਜੀ ਭਾਜੀ, ਅਸੀਂ ਨਾ ਜਦੋਂ ਬੇਟੇ ਦੀ ਡੈਥ ਹੋ ਗਈ ਨਾ, ਉਦੋਂ ਬਾਅਦ ਚ ਮੇਰੇ ਮਨ 'ਚ ਵਿਚਾਰ ਆਇਆ ਸੀਗਾ ਜੀ ਵੀ ਆਪਾਂ ਵੀ ਸਮਾਜ ਸੇਵਾ ਕਰੀਏ, ਕਿਉਂਕਿ ਆਪਣੇ ਨਾਲ ਇਹੀ ਚੀਜ਼ ਜਾਣੀ ਹੈ ਜੀ, ਹਨਾ ਜੀ। ਫਿਰ ਉਦੋਂ ਅਸੀਂ ਇਹ ਸੇਵਾ ਸ਼ੁਰੂ ਕੀਤੀ ਸਾਰੇ ਇਕੱਠੇ ਹੋ ਕੇ ਜੀ। ਫਿਰ ਜਿੰਨਾ ਕੁ ਸਾਨੂੰ ਟਾਈਮ ਬਚਦਾ ਡਿਊਟੀ ਤੋਂ ਬਾਅਦ ਆਪਣੀ ਫੈਮਿਲੀ ਦਾ ਟਾਈਮ ਦੇ ਕੇ ਫਿਰ ਅਸੀਂ ਸੇਵਾ ਸ਼ੁਰੂ ਕੀਤੀ ਜੀ।
ਠੀਕ ਹੈ, ਇਹ ਸੇਵਾ ਕਿੰਨੇ ਦਿਨ ਚੱਲਦੀ ਹੈ?
ਇਹ ਭਾਜੀ ਮੰਗਲਵਾਰ ਤੇ ਸ਼ੁੱਕਰਵਾਰ, ਦੋ ਦਿਨ ਹਫ਼ਤੇ 'ਚ।
ਅਹ, ਮੰਗਲਵਾਰ ਤੇ ਅਹ, ਇਹ ਇਸ ਤਰ੍ਹਾਂ ਹੀ ਬਿਠਾ ਕੇ ਖਿਲਾਉਂਦੇ ਹੋ?
ਭਾਜੀ ਇੱਥੇ ਅਹ ਦੇਖੋ ਤੁਹਾਡੇ ਸਾਹਮਣੇ ਜਿਹੜੇ ਮਰੀਜ਼ਾਂ ਦੇ ਨਾਲ ਦੇ ਅਟੈਂਡੈਂਟ ਹੁੰਦੇ ਜੀ, ਉਹ ਬੈਠ ਕੇ ਛ- ਛਕਦੇ ਆ, ਮਰੀਜ਼ ਨੂੰ ਪ੍ਰੋ- ਬੈਠਣ ਨੂੰ ਮਿਲਦਾ ਜੀ ਦਲੀਆ, ਦਾਲ, ਫੁਲਕਾ ਨਾਲ ਫਰੂਟ ਨਾਲ ਚਾਹ।
ਠੀਕ ਹੈ, ਤੇ ਮੰਗਲਵਾਰ ਤੇ ਸ਼ੁੱਕਰਵਾਰ ਅਹ, ਬਦਲ ਬਦਲ ਕੇ ਜਿਹੜੀਆਂ ਆਈਟਮਾਂ ਇਹ ਤੁਸੀਂ।
ਹਾਂਜੀ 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 ਹਾਂਜੀ। ਜੇ ਸਬਜ਼ੀ ਦਾ ਮੌਸਮ ਪਸ- ਉਹ ਉਹ ਬਣਾ ਲਈ ਸਬਜ਼ੀ, ਕਈ ਵਾਰੀ ਕੜ੍ਹੀ ਚਾਵਲ ਬਣਦੇ ਆ, ਜਿਵੇਂ ਜੋ ਲੋਕਾਂ ਦੀ ਡਿਮਾਂਡ ਹੁੰਦੀ ਜੀ ਉਹ ਜਿਹਾ ਬਣਾ ਕੇ ਲੈ ਕੇ ਆਉਂਦੇ ਆਪਾਂ।
ਠੀਕ, ਤੇ ਆਖਰ 'ਚ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਆਮ ਲੋਕਾਂ ਨੂੰ?
ਭਾਜੀ ਮੈਸੇਜ ਇਹੀ ਆ ਵੀ ਸਭ ਤੋਂ ਵੱਡੀ ਸੇਵਾ ਇਹੀ ਹੈ ਮਨੁੱਖਤਾ ਦੀ ਸੇਵਾ।
ਜਿਹੜੇ ਆਪਾਂ ਦੇਖਦੇ ਹਾਂ ਵੀ ਪਿੰਡਾਂ ਦੇ ਵਿੱਚ ਕਬੱਡੀ ਕੱਪ ਹੋ ਰਹੇ ਆ ਜਾਂ ਮੇਲੇ ਹੋ ਰਹੇ ਆ, ਇੱਕ ਉਹਨਾਂ ਵੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਲਾ ਘੱਟ ਕਰਾ ਲਓ ਇੱਕ, ਪਰ ਲੋੜਵੰਦਾਂ ਦੀ ਬਾਂਹ ਫੜਿਆ ਕਰੋ। ਕਬੱਡੀ ਕੱਪ 'ਚ ਕਰਾਉਂਦੇ ਆ ਦਸ ਬਾਰਾਂ ਲੱਖ ਰੁਪਏ ਲਾਉਂਦੇ ਆਪਾਂ, ਉਹ ਤੇ ਦੋ ਤਿੰਨ ਲੱਖ ਰੁਪਏ ਘਟਾ ਕੇ ਲਾ ਲਓ, ਪਰ ਕਿਸੇ ਲੋੜਵੰਦ ਪਰਿਵਾਰ ਦੀ ਬਾਂਹ ਫੜੋ, ਕਿਸੇ ਬੱਚੇ ਦਾ ਇਲਾਜ ਕਰਵਾ ਦਿਓ, ਕਿਸੇ ਬੱਚੇ ਨੂੰ ਪੜ੍ਹਾ ਦਿਓ। ਸਭ ਤੋਂ ਵੱਡੀ ਭਾਈ ਸੇਵਾ ਇਹੀ ਹੈ ਮੇਰੇ ਖਿਆਲ 'ਚ।
ਠੀਕ। ਉਹ ਮਤਲਬ ਤੁਹਾਡੇ ਵੱਲੋਂ ਜਿਹੜੀ ਸੇਵਾ ਸ਼ੁਰੂ ਕੀਤੀ ਗਈ ਹੈ ਤੁਹਾਡੀ ਟੀਮ ਵੱਲੋਂ, ਤੁਹਾਡੀ ਸਭ ਤੋਂ ਵੱਡੀ ਸੇਵਾ ਇਹੀ ਹੈ ਕਿ ਅਹ, ਮਰੀਜ਼ਾਂ ਨੂੰ ਇੱਥੇ ਖਾਣਾ ਖਿਲਾਉਣਾ।
ਬਿਲਕੁਲ ਭਾਜੀ, ਖਾਣਾ ਖਿਲਾਉਣਾ, ਹਾਂਜੀ ਭਾਜੀ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਭਾਜੀ ਇਹੀ ਹੈ ਭਾਜੀ।
ਤੇ ਇਹ ਇਸ ਤਰ੍ਹਾਂ ਹੀ ਚੱਲਦੀ ਰਹੇਗੀ?
ਬਿਲਕੁਲ, ਜਦ ਤੱਕ ਸਾਡੇ ਸਾਹ ਹੈਗੇ ਆ ਜੀ, ਜਾਂ ਰੱਬ ਨੇ ਸਾਨੂੰ ਜਿੰਨੇ ਕੁ ਸਵਾਸ ਬਖਸ਼ਿਆ ਜੀ, ਆਪਾਂ ਨਿਰੰਤਰ ਸੇਵਾ ਕਰੀ ਜਾਣੀ।